ਜਦੋਂ ਵਿਗੜੇ ਹੋਏ ਪੁਜਾਰੀਆਂ ਨੇ ਸੋਚਿਆ ਵੀ ਯਾਰ ਲੋਕ ਵੀ ਦਾਰੂ ਪੀਂਦੇ ਐ, ਸ਼ਰਾਬ ਪੀਂਦੇ ਐ, ਵੀ ਆਪਾਂ ਵੀ ਪੀ ਲਿਆ ਕਰੀਏ, ਪੁਜਾਰੀ ਕਹਿੰਦੇ ਆ। ਫਿਰ ਦੂਜਾ ਪੁਜਾਰੀ ਉਹਨੂੰ ਰਾਏ ਦਿੰਦਾ, ਸਕੀਮ ਦਿੰਦਾ ਵੀ ਯਾਰ ਪੀਣ ਨੂੰ ਤਾਂ ਆਪਣਾ ਵੀ ਜੀਅ ਕਰਦਾ ਹੈ, ਪਰ ਜਦ ਆਪਾਂ ਠੇਕੇ ਤੇ ਜਾ ਕੇ ਜਦੋਂ ਸ਼ਰਾਬ ਦੀ ਬੋਤਲ ਮੰਗਾਂਗੇ ਤੇ ਲੋਕ ਆਪਣੇ ਵੱਲ ਵੇਖ ਕੇ ਹੱਸਣਗੇ ਵੀ ਮੰਦਰ ਦੇ ਪੁਜਾਰੀ ਜੀ ਸ਼ਰਾਬ ਦੇ ਠੇਕੇ ਤੇ ਬੋਤਲ ਖਰੀਦ ਰਹੇ ਐ, ਵੀ ਇਹ ਪੁਜਾਰੀ ਜੀ ਤਾਂ ਪੂਜਾ ਕਰਦੇ ਨੇ, ਇਹ ਤਾਂ ਧਰਮ ਦੀ ਗੱਲ ਸੁਣਾਉਂਦੇ ਨੇ, ਸ਼ਰਾਬ ਦੇ ਠੇਕੇ ਤੇ ਦਾਰੂ ਦੀ ਬੋਤਲ, ਸ਼ਰਾਬ ਦੀ ਬੋਤਲ ਕਿਉਂ ਲੈਣ ਆਏ ਐ? ਉਹ ਕਹਿੰਦਾ ਫਿਰ ਕਿਵੇਂ ਕਰੀਏ, ਹੁਣ ਪੀਣ ਨੂੰ ਤਾਂ ਜੀਅ ਕਰਦਾ। ਉਹ ਕਹਿੰਦਾ ਆਪਾਂ ਕੰਮ ਕਰ ਲੈਂਦੇ ਹਾਂ, ਕੱਲ ਹੀ ਨਹੀਂ ਕੋਈ। ਕਹਿੰਦਾ ਲੋਕਾਂ ਨੇ ਕਿਹੜਾ ਦਿਮਾਗ ਵਰਤਨੇ ਆ, ਇਹ ਤਾਂ ਆਪਣੇ ਮਗਰ ਲੱਗ ਜਾਣਗੇ, ਜਿਵੇਂ ਧਰਮ ਦਾ ਪਹਿਰਾਵਾ ਪਾ ਕੇ ਕਹਿ ਦਿਓ ਉਵੇਂ ਮਗਰ ਲੱਗ ਜਾਂਦੇ ਆ। ਕਹਿੰਦਾ ਕਿਵੇਂ ਕਰੀਏ? ਕਹਿੰਦਾ ਕੋਈ ਗੱਲ ਨਹੀਂ। ਉਹਨਾਂ ਨੇ ਇੱਕ ਪੱਥਰ ਫਿੱਟ ਕਰ ਦਿੱਤਾ ਪੁਜਾਰੀ ਨੇ, ਸੁਣਿਓ ਧਿਆਨ ਨਾਲ, ਪੁਜਾਰੀ ਨੇ ਪੱਥਰ ਫਿੱਟ ਕਰ ਦਿੱਤਾ। ਲੋਕਾਂ ਨੂੰ ਕਹਿੰਦਾ ਆਓ ਮੱਥਾ ਟੇਕੋ, ਇਹ ਤੇ ਆਸਥਾ ਰੱਖੋ, ਸਰਧਾ ਬਣਾ ਕੇ ਰੱਖੋ। ਲੋਕਾਂ ਪੁੱਛਿਆ ਕੌਣ ਹੈ? ਪੁਜਾਰੀ ਕਹਿੰਦਾ ਤੁਹਾਡੀ ਮਾਤਾ ਹੈ। ਅੱਛਾ ਜੀ, ਲੋਕਾਂ ਨੇ ਮੱਥੇ ਟੇਕੇ, ਅੱਛਾ ਮਾਤਾ ਸਾਡੀ? ਕਹਿੰਦੇ ਹਾਂ। ਇਹ ਮਾਤਾ ਕੀ ਕਰਦੀ ਹੈ? ਕਹਿੰਦਾ ਇਹ ਮਾਤਾ ਤੁਹਾਡੀ ਜ਼ਿੰਦਗੀ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰਦੀ ਹੈ। ਲੋਕ ਹੋਰ ਜ਼ਿਆਦਾ ਆਉਣ ਲੱਗੇ, ਕਹਿੰਦੇ ਮਾਤਾ ਤੋਂ ਮੰਗਾਂ ਪੂਰੀਆਂ ਕਰਾਉਣੀਆਂ। ਕੋਈ ਦੁੱਧ ਮੰਗਣ ਲੱਗਿਆ, ਕੋਈ ਪੁੱਤ ਮੰਗਣ ਲੱਗਿਆ, ਕੋਈ ਕਾਰੋਬਾਰ ਦੀ ਚੜ੍ਹਦੀ ਕਲਾ ਲਈ ਮੰਗਣ ਲੱਗਿਆ। ਪੱਥਰ ਦੀ ਮਾਤਾ ਅੱਗੇ ਲੋਕ ਨੱਕ ਰਗੜਨ ਲੱਗੇ। ਲੋਕਾਂ ਨੇ ਸਵਾਲ ਕੀਤਾ, ਪੁਜਾਰੀ ਜੀ ਮਾਤਾ ਜੀ ਤਾਂ ਮੰਗ ਪੂਰੀ ਨਹੀਂ ਕਰ ਰਹੀ। ਪੁਜਾਰੀ ਕਹਿੰਦਾ ਮਾਤਾ ਨੂੰ ਭੇਟਾ ਵੀ ਦਿਓ, ਮਾਤਾ ਨੂੰ ਪ੍ਰਸ਼ਾਦ ਦਿਓਗੇ, ਮਾਤਾ ਫਿਰ ਖੁਸ਼ ਹੋਏਗੀ। ਅੱਛਾ ਜੀ, ਫਿਰ ਖੁਸ਼ ਹੋ ਜੂ ਮਾਤਾ? ਕਹਿੰਦੇ ਹਾਂ। ਕਹਿੰਦੇ ਕੀ ਭੇਟਾ ਦਈਏ? ਕਹਿੰਦਾ ਮਾਤਾ ਲਈ ਸ਼ਰਾਬ ਦੀ ਬੋਤਲ ਲੈ ਕੇ ਆਓ। ਪੱਥਰ ਦੀ ਮਾਤਾ ਬਣਾਤੀ। ਕਹਿੰਦਾ ਇਹ ਦੇਵੀ ਹੈ, ਇਹ ਦੇਵੀ ਤਾਂ ਖੁਸ਼ ਹੁੰਦੀ ਜੇ ਇਹਨੂੰ ਸ਼ਰਾਬ ਦੀ ਭੇਟਾ ਦਿਓਗੇ। ਮੈਂ ਇੱਧਰ ਮੈਨੂੰ ਪਤਾ ਨਹੀਂ, ਪੰਜਾਬ ਵਿੱਚ ਜ਼ਿਲ੍ਹਾ ਪਟਿਆਲਾ ਹੈ, ਪਟਿਆਲੇ ਦੇ ਵਿੱਚ ਕਾਲੀ ਦੇਵੀ ਦਾ ਮੰਦਿਰ ਬਣਿਆ ਹੋਇਆ, ਉੱਥੇ ਲੋਕ ਸ਼ਰਾਬ ਦੇ ਡੱਬੇ ਸਿਰ ਤੇ ਚੁੱਕ ਕੇ, ਸ਼ਰਾਬ ਦੀਆਂ ਬੋਤਲਾਂ ਹੱਥ ਵਿੱਚ ਫੜ ਕੇ ਦੇਵੀ ਦੇ ਮੰਦਿਰ ਵਿੱਚ ਚੜਾਉਣ ਦੇ ਲਈ ਲਾਈਨਾਂ 'ਚ ਲੱਗੇ ਹੋਏ ਆ। ਪੁਜਾਰੀ ਕਿੱਡਾ ਚਲਾਕ ਹੈ, ਉਹ ਕਹਿੰਦਾ ਨਾਲੇ ਤੁਹਾਡੀ ਮਾਂ ਹੈ, ਪਰ ਤੁਹਾਡੀ ਮਾਂ ਖੁਸ਼ ਤਾਂ ਹੋਏਗੀ ਜਿਹਨੂੰ ਸ਼ਰਾਬ ਦੀ ਬੋਤਲ ਦਿਓਗੇ। ਕਿੱਡਾ ਚਲਾਕ ਹੈ ਜੀ। ਪੁਜਾਰੀ ਨੇ ਸ਼ਰਾਬ ਆਪ ਪੀਣੀ ਸੀ, ਲੋਕ ਲੈ ਕੇ ਚਲੇ ਗਏ ਮਾਂ ਨੂੰ ਚੜਾਉਣ ਦੇ ਲਈ। ਪੁਜਾਰੀ ਨੂੰ ਨਾ ਸ਼ਰਾਬ ਲਿਆਉਣੀ ਪਈ, ਪੁਜਾਰੀ ਕੋਲੇ ਆਮ ਹੋ ਗਈ ਸ਼ਰਾਬ। ਲੋਕ ਪੁਜਾਰੀ ਨੂੰ ਨਹੀਂ ਠੇਕੇ ਤੇ ਜਾਣਾ ਪੈਂਦਾ ਹੁਣ ਨਾ, ਉਹ ਪੁਜਾਰੀ ਨਹੀਂ ਠੇਕੇ ਤੇ ਜਾਂਦਾ, ਉਹ ਮੰਦਿਰ ਵਿੱਚ ਬੈਠਾ ਲੋਕ ਲੈ ਲੈ ਜਾਂਦੇ ਨੇ ਬੋਤਲਾਂ, ਉਹ ਜਿਹੜੀ ਵੱਧਦੀ ਉਹ ਵੇਚ ਦਿੰਦਾ ਤੇ ਬਾਕੀ ਆਪ ਪੀ ਲੈਂਦਾ। ਜਦੋਂ ਜ਼ਿਆਦਾ ਪੀ ਲੈਂਦਾ ਪੁਜਾਰੀ ਦਾਰੂ ਪੀ ਕੇ ਲਿਟਣ ਲੱਗ ਜਾਂਦਾ, ਤੇ ਲੋਕ ਉਹਨੂੰ ਉਹਦੇ ਗੁਲਾਮੇ 'ਚ ਹੱਥ ਨਹੀਂ ਪਾਉਂਦੇ ਵੀ ਮੰਦਿਰ 'ਚ ਲਿਟੀ ਜਾਂਦਾ, ਲੋਕ ਪੈਰੀ ਹੱਥ ਲਾਈ ਜਾਂਦੇ, ਕਹਿੰਦੇ ਮਾਤਾ ਜੀ ਦਾ ਭਗਤ ਹੈ, ਮਾਤਾ ਜੀ ਦੀ ਖੁਸ਼ੀ ਹੋ ਗਈ ਤੇ ਲੈ ਉਹ ਸ਼ਰਾਬ ਪੀ ਕੇ ਲਿਟੀ ਜਾਂਦਾ ਕਮਲਿਓ। ਆਹ ਹਾਲ ਹੋ ਗਿਆ, ਵੇਖੋ ਸਿਸਟਮ ਦੇਖੋ ਵਿਗਾੜਿਆ ਧਰਮ ਦੇ ਨਾਂ ਤੇ। ਧਰਮ ਖਿਮਾ ਕਰੋ ਕਿ ਸੋਚਿਆ ਕੋਈ ਮੈਨੂੰ ਬੰਦਾ ਕਵੇ, ਕੋਈ ਸਾਡੇ ਦਰ ਦਾ ਕੇ ਦਰਵਾਜ਼ਾ ਖੜਕਾਵੇ, ਮੈਨੂੰ ਕਵੇ ਹਰਜੀਤ ਸਿੰਘ ਤੇਰੀ ਮਾਤਾ ਜੀ ਕਿੱਥੇ ਹੈ? ਮੈਂ ਕਹਾਂ ਜੀ ਘਰ ਹੀ ਹੈ ਮਾਤਾ ਜੀ, ਪ੍ਰਸ਼ਾਦਾ ਬਣਾਈ ਜਾਂਦੇ ਆ। ਤੇ ਉਹ ਬੰਦਾ ਕਹੇ ਮੈਨੂੰ ਕਵੇ ਵੀ ਮੈਂ ਤੇਰੀ ਮਾਂ ਲਈ ਸ਼ਰਾਬ ਦੀ ਬੋਤਲ ਲੈ ਕੇ ਆਇਆ, ਤੇ ਮੈਂ ਉਹਦੇ ਗਲਾਮੇ 'ਚ ਹੱਥ ਪਾ ਕੇ ਦੋ ਮਾਰੂੰ ਉਹਦੇ ਮੂੰਹ ਤੇ ਚਪੇੜਾਂ ਵੀ ਕਮਲਿਆ ਮੇਰੀ ਮਾਂ ਸ਼ਰਾਬ ਪੀਂਦੀ ਹੈ। ਇਹੋ ਜਿਹੇ ਕਮਲੇ ਲੋਕ। ਜਿਹੜਾ ਪੁਜਾਰੀ ਕਹਿੰਦਾ ਤੁਹਾਡੀ ਮਾਂ ਸ਼ਰਾਬ ਪੀਂਦੀ ਹੈ, ਲੋਕਾਂ ਨੇ ਸਵਾਲ ਨਹੀਂ ਕੀਤਾ ਉਹਨੂੰ ਵੀ ਨਾਲੇ ਕਹਿਣਾ ਸਾਡੀ ਮਾਂ ਤੇ ਨਾਲੇ ਸ਼ਰਾਬ ਪੀ ਜਾਂਦਾ।
ਆਹ ਹਾਲ ਕਰਤਾ ਪੁਜਾਰੀ ਕਿਵੇਂ ਧਰਮ ਦਾ। ਦੇਖੋ ਇਹ ਕਿਵੇਂ ਜਲੂਸ ਕੱਢਦੇ ਲੋਕ। ਪੁਜਾਰੀ ਨੇ ਧਰਮ ਦੇ ਨਾਂ ਤੇ ਸ਼ਰਾਬ ਚਲਾਤੀ ਤੇ ਪੀਣ ਲੱਗੇ। ਕੋਈ ਕਹਿੰਦਾ ਸ਼ਿਵਜੀ ਭੰਗ ਪੀਂਦਾ, ਉਹਨਾਂ ਨੇ ਆਪ ਪੀਣੀ ਸੀ। ਐਂ ਦੇਖੋ ਦਿਮਾਗ ਵਿੱਚ ਕਿਸੇ ਨੇ ਦੇਵੀ ਦੇ ਨਾਲ ਸ਼ਰਾਬ ਜੋੜਤੀ, ਕਿਸੇ ਨੇ ਸ਼ਿਵਜੀ ਦੇ ਨਾਲ ਭੰਗ ਦਾ ਨਸ਼ਾ ਜੋੜ ਦਿੱਤਾ ਤੇ ਖਾਈ ਪੀ ਆਪ ਜਾਂਦੇ ਆ। ਇਹ ਗੈਰਾਂ ਖੇਮਾ ਕਰ ਆਹੀ ਹਾਲ ਸਾਡੇ ਵਾਲੇ ਵੀ ਕਰਦੇ ਆ। ਆਪਾਂ ਗੱਲਾਂ ਸਾਰਿਆਂ ਦੀਆਂ ਕਰਨੀਆਂ, ਮੈਨੂੰ ਪਰਵਾਹ ਨਹੀਂ ਕਿਸੇ ਗੱਲ ਦੀ। ਆਹੀ ਦੇਖ ਲਓ, ਆਪਣੇ ਵਾਲੇ ਦਮਾਲਾ ਬੰਨਿਆ ਹੁੰਦਾ ਹੈ, ਉੱਤੋਂ ਦੀ ਕਿਰਪਾਨ ਵੀ ਪਾਈ ਹੁੰਦੀ ਹੈ। ਇਹ ਕੌਣ ਹੈ? ਲਾਡਲੀਆਂ ਫੌਜਾਂ ਹੈ। ਚੰਗੀ ਗੱਲ ਹੈ ਭਾਈ। ਕੀ ਕਰਦੇ ਆ? ਕਹਿੰਦੇ ਸੁੱਖੇ ਨਾਲ ਰੱਜੇ ਹੋਏ ਆ। ਲੈ ਕਮਾਲ ਹੈ। ਕਹਿੰਦੇ ਇਹਨੂੰ ਪੁੱਛੋ, ਕਹਿੰਦੇ ਸ਼ਹੀਦੀ ਦੇਗ ਹੈ। ਵੀ ਕਮਾਲ ਹੈ, ਕੀ ਨਸ਼ਾ ਸ਼ਹੀਦੀ ਦੇਗ ਹੋ ਸਕਦਾ? ਅੱਛਾ ਵੀ ਇਹ ਸ਼ਹੀਦਾਂ ਦੀ ਦੇਗ ਹੈ। 7 ਤੇ 9 ਸਾਲ ਦੇ ਜਿਹੜੇ ਸਾਡੇ ਛੋਟੇ ਸਾਹਿਬਜ਼ਾਦੇ, 7 ਸਾਲ ਦੀ ਉਮਰ ਹੈ ਬਾਬਾ ਫਤਿਹ ਸਿੰਘ ਦੀ, 9 ਸਾਲ ਦੀ ਉਮਰ ਹੈ ਬਾਬਾ ਜ਼ੋਰਾਵਰ ਸਿੰਘ ਦੀ, 7 ਤੇ 9 ਸਾਲ ਦੇ ਮੇਰੀ ਕੌਮ ਦੇ ਉਹ ਯੋਧੇ ਨੀਹਾਂ ਵਿੱਚ ਖਲੋ ਗਏ। ਕਿ ਉਹ ਇਹ ਸ਼ਹੀਦੀ ਦੇਗ ਪੀ ਕੇ ਸ਼ਹੀਦ ਹੋਏ ਆ? ਕਿ ਉਹ ਸੁੱਖਾ ਖਾ ਕੇ ਸ਼ਹੀਦ ਹੋਏ ਆ? ਉਹ ਮਾਵਾਂ ਜਿਨ੍ਹਾਂ ਨੇ ਆਪਣੇ ਪੁੱਤਾਂ ਦੇ ਡੱਕਰੇ ਕਰਾ ਕੇ ਝੋਲੀ 'ਚ ਪਾਲੇ, ਗਲਾਂ 'ਚ ਹਾਰ ਪਵਾਲੇ, ਕਿ ਉਹ ਮਾਵਾਂ ਨੇ ਸੁੱਖਾ ਪੀਤਾ ਹੈ? 4 ਸਾਲ ਦਾ ਪੁੱਤ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ, ਬਾਬਾ ਅਜੇ ਸਿੰਘ। 4 ਸਾਲ ਦੇ ਪੁੱਤ ਦਾ ਕਾਲਜਾ ਕੱਢ ਕੇ ਫਰਖਸ਼ੀਰ ਵਰਗਿਆਂ ਨੇ ਮੂੰਹ 'ਚ ਪਾਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ। ਕੀ ਉਹ 4 ਸਾਲ ਦਾ ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤ ਸੁੱਖਾ ਪੀ ਕੇ ਸ਼ਹੀਦ ਹੋਇਆ? ਵੱਡੇ ਘੱਲੂਘਾਰੇ ਵਿੱਚ 25,000 ਸਿੱਖ ਸ਼ਹੀਦ ਹੋਇਆ ਸਮੇਤ ਬੀਬੀਆਂ, ਕੀ ਉਹ ਸੁੱਖਾ ਪੀ ਕੇ ਸ਼ਹੀਦ ਹੋਇਆ? ਕਿਹੜੇ ਪਾਸੇ ਲੈ ਗਏ ਸਾਡੀ ਕੌਮ ਨੂੰ? ਤੇ ਬਹੁਤੇ ਲੋਕ ਸ਼ਰਾਬ ਵੀ ਪੀ ਜਾਂਦੇ ਆ, ਪਾ ਕੇ ਕਿਰਪਾਨ, ਪਾ ਕੇ ਗਾਤਰਾ, ਸਜਾ ਕੇ ਗੁਰੂ ਦਾ ਬਾਣਾ, ਸ਼ਰਾਬ ਪੀ ਜਾਂਦੇ। ਉਹਨਾਂ ਨੂੰ ਪੁੱਛੋ ਵੀ ਭਾਈ ਤੂੰ ਆਹ ਕਰਤੂਤ ਕੀ ਕਰਦਾ? ਕਹਿੰਦੇ ਤਾਂ ਪੰਜ ਰਤਨੀ ਹੈ, ਪੰਜ ਰਤਨ। ਤੇ ਜਾਂ ਕਈ ਕਹਿਣਗੇ ਅਸੀਂ ਤਾਂ ਪੀ ਸਕਦੇ ਹਾਂ। ਵੀ ਤੂੰ ਕਿਉਂ ਪੀ ਸਕਦਾ? ਸਾਡਾ ਤਾਂ ਅੰਮ੍ਰਿਤ ਦੂਜਾ ਛਕਿਆ ਹੋਇਆ। ਵੀ ਦੂਜਾ ਤੇਰੇ ਪਿਓ ਵਾਲਾ, ਦੂਜਾ ਕਿਹੜਾ ਹੈ? ਬਾਣੀ ਪੜੋ, ਬਾਣੀ ਨੇ ਕੀ ਕਿਹਾ? ਨਾਨਕ ਅੰਮ੍ਰਿਤ ਕੀ ਕਿਹਾ ਜੀ? ਨਾਨਕ ਅੰਮ੍ਰਿਤ ਏਕ ਹੈ, ਦੂਜਾ ਹੈ ਨਹੀਂ। ਲੋਕ ਪਰਲੋਕ ਦੋਹੇ ਪਾਸੇ ਅਰਥ ਲਾ ਲਓ, ਗਿਆਨ ਰੂਪੀ ਅੰਮ੍ਰਿਤ ਵੀ ਇੱਕ ਹੀ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ। ਖੰਡੇ ਦੀ ਪੌਲ ਪੰਜ ਪਿਆਰੇ ਅੰਮ੍ਰਿਤ ਦੀ ਦਾਤ ਦਿੰਦੇ ਆ ਗੁਰੂ ਦੀ ਹਜ਼ੂਰੀ ਵਿੱਚ, ਉਹ ਵੀ ਇੱਕ ਹੈ। ਦੱਸੋ ਕਦੋਂ ਦਸ਼ਮੇਸ਼ ਪਿਤਾ ਨੇ ਕੋਈ ਦੂਜਾ ਅੰਮ੍ਰਿਤ ਵੀ ਛਕਾਇਆ? ਵੀ ਇੱਕ ਤਾਂ ਉਹ ਛਕਾ ਤੇ ਵੀ ਭਾਈ ਤੁਸੀਂ ਸੁੱਖਾ ਪੀ ਲਿਆ ਕਰੋ, ਇੱਕ ਉਹ ਛਕਾ ਤੇ ਵੀ ਕੋਈ ਨਹੀਂ ਤੁਸੀਂ ਹੱਥ ਨੇ ਪੰਜ ਰਤਨੀ ਕਹਿ ਕੇ ਪੀ ਲਿਆ ਕਰੋ, ਤੇ ਦੂਜਿਆਂ ਨੂੰ ਕਹਦੇ ਵੀ ਤੁਸੀਂ ਪੀਣੀ ਨਹੀਂ। ਇਹ ਕਿਹੜਾ ਸਿਸਟਮ ਆ ਵੀ? ਇੱਕੋ ਖੰਡੇ ਦੀ ਪੌਲ ਹੈ, ਇੱਕੋ ਅੰਮ੍ਰਿਤ ਆ, ਇੱਕੋ ਪੰਥ ਹੈ, ਖਾਲਸਾ ਪੰਥ। ਇੱਥੇ ਕੋਈ ਦੋ ਪੰਥ ਨਹੀਂ ਹਨ। ਇਹ ਵਿਗਾੜਿਆ ਕਿਹਨੇ ਸਿਸਟਮ ਹੈ? ਇਹਨਾਂ ਲੋਕਾਂ ਨੇ। ਧਰਮੀ ਹੋ ਕੇ ਨਸ਼ਾ ਕਰਦੇ ਆ। ਖਿਮਾ ਕਰੇ, ਰੋਲ ਮਾਡਲ ਨਹੀਂ ਬਣ ਸਕੇ ਅਸੀਂ ਧਾਰਮਿਕ ਹੋਣ ਵਾਲੇ। ਦੁੱਖ ਇਸ ਗੱਲ ਦਾ। ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਗੈਰਾਂ ਤੇ ਕੀ ਗਿਲਾ ਪਾਤਸ਼ਾਹ ਦੇ ਪਾਤਸ਼ਾਹ, ਤੇਰਿਆਂ ਸਰਦਾਰਾਂ ਨੇ ਖੁਦ ਹੀ ਰੋਲ ਦਿੱਤੀਆਂ ਸਰਦਾਰੀਆਂ।